ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬਾਬਾ ਜੀ ਦੇ ਦਰਬਾਰ ਤੋਂ ਤੁਰ ਪਿਆ। ਸਤਿ ਸ਼੍ਰੀ ਅਕਾਲ, ਠੀਕ ਠਾਕ ਤੇ ਵਧੀਆ ਹੋ ਗਏ। ਨਿਊ ਵਲੌਗ ਸਟਾਰਟ ਕਰਨ ਲੱਗੇ। ਸਾਡੇ ਪਿੰਡ ਪਾਲਕੀ ਹੈ ਤੇ ਡੀਜੇ ਇੱਧਰ ਲਾਏ ਨੇ ਡੀਜੇ ਚੌਂਕ ਦੇ ਵਿੱਚ, ਤੇ ਇੱਧਰ ਅੱਜ ਪਾਲਕੀ ਆਪਣੇ ਡੀਜੇ ਡੂਜੇ ਮੁੰਡਿਆਂ ਨੇ ਲਾਇਆ, ਪੂਰਾ ਚੌਂਕ ਸਜਾਇਆ। ਇੱਧਰ ਵੀਰ ਮੇਰੇ ਬੈਠੇ ਪਕੌੜੇ ਕੱਢ ਕੇ, ਹਲਵਾਈਆਂ ਨੇ ਬਿਲਕੁਲ ਦੁੱਧ ਗਰਮਾ ਗਰਮ ਚੱਲੂਗਾ। ਪਕੌੜੇ ਬਿਲਕੁਲ ਓਕੇ ਆ। ਹਲਵਾਈਆਂ ਨੇ ਸਾਰਾ ਕੰਮ ਕੀਤਾ ਆਪਣਾ ਰੈਡੀ। ਇਹ ਵੀਰ ਮੇਰੇ ਬੈਠੇ ਆ, ਬ੍ਰੈਡ ਬਰੂਡ ਕੱਢ ਕੇ ਬਿਲਕੁਲ ਓਕੇ ਕੰਮ ਆ। ਹੁਣ ਪਾਲਕੀ ਸੰਗਤ ਆਊਗੀ ਤੇ ਉਦੋਂ ਵਰਤਾਇਆ ਜਾਊਗਾ ਸਾਰਾ ਕੁਝ।
ਦੁੱਧ ਖਾਓ।
ਸਾਰਾ ਕੁਝ।
ਨਿਰੇ ਬਦਾਮਾਂ ਦਾ।
ਨਿਰੇ ਬਦਾਮਾਂ ਦਾ, ਨਿਰੇ
ਬਦਾਮ, ਕਾਜੂ, ਖਸਖਾਸ, ਛੁਹਾਰੇ, ਲੌਂਗ, ਲਾਚੀ।
ਸਾਰਾ ਕੁਝ। ਸਾਰਾ ਕੁਝ ਪਾਤਾ। ਸਾਰਾ ਕੁਝ ਹੀ ਆ। ਗਲੀਆਂ ਦੀ ਸਫਾਈ ਹੋ ਗਈ, ਆਪਾਂ ਚੱਲੇ ਗੁਰਦੁਆਰੇ। ਗੁਰਦੁਆਰੇ ਚੱਲੇ। ਬਾਬਾ ਜੀ ਦੇ ਦਰਬਾਰ ਤੇ ਆਪਾਂ ਪਹੁੰਚ ਚੁੱਕੇ ਹਾਂ। ਪਾਲਕੀ ਤੁਰਨ ਵਾਲੀ ਆ। ਜਿਹੜੇ ਜਿਹੜੇ ਪੜਾਅ ਦੇ ਉੱਤੇ ਜਾਊਗੀ ਪਾਲਕੀ ਤੇ ਤੁਹਾਨੂੰ ਨਾਲ ਨਾਲ ਦਿਖਾਈ, ਬਲੌਗ ਨਾਲ ਬਣੇ ਰਹੋ। ਤੇ ਬਾਬੇ ਦੇ ਗੁਰਦੁਆਰੇ ਪਹੁੰਚ ਚੁੱਕੇ ਆਪਾਂ ਤੇ ਪਾਲਕੀ ਬਿਲਕੁਲ ਤਿਆਰੀ ਆ ਤੇ ਜਿਵੇਂ ਜਿਵੇਂ ਜਿਹੜੇ ਜਿੱਥੇ ਪੜਾਅ ਤੇ ਜਾਊਗੀ, ਉਵੇਂ ਉਵੇਂ ਆਪਾਂ ਤੁਹਾਨੂੰ ਦਿਖਾਵਾਂਗੇ, ਬਲੌਗ ਨਾਲ ਬਣੇ ਰਹੋ। ਇਹਨੂੰ ਆਪਣੇ ਨੂੰ ਪਛਾਣਦੇ ਆ, ਆਪਣਾ ਮੁੰਡਾ ਏ ਜਿਹੜਾ ਤੁਹਾਨੂੰ ਵਿੱਚ ਦੀਂਹਦਾ, ਦਮਾਲੇ ਬੱਧੇ ਵੀ, ਪੂਰਾ ਪੂਰਾ ਰੈਡੀ। ਆ ਲਓ, ਆ ਵੀਰ ਮੇਰੇ ਤਿਆਰ ਆ ਕੀਰਤਨ ਨਾਲ ਜਾਣ ਵਾਸਤੇ, ਬਿਲਕੁਲ ਸੰਗਤ ਤਿਆਰ ਆ ਤੇ ਨਗਰ ਕੀਰਤਨ ਤੁਰਨ ਵਾਲਾ ਤੇ ਇੱਧਰ ਵੀ ਸੰਗਤ ਖੜ੍ਹੀ ਆ, ਸਾਰਾ ਕੁਝ ਬਿਲਕੁਲ ਓਕੇ ਆ। ਮਹਾਰਾਜ ਸਵਾਰੀ ਵਾਸਤੇ ਬੱਸ ਬਿਲਕੁਲ ਤਿਆਰ ਬਰ ਤਿਆਰ ਸਜਾਈ ਹੋਈ ਹੈ। ਬਾਬਾ ਜੀ ਦੇ ਪਹੁੰਚ ਗਏ, ਬਸ ਪਾਲਕੀ ਤੇ ਉਹਨਾਂ ਦੀ ਤਿਆਰੀ ਗੁਰੂ ਘਰੇ ਸੰਗਤ। ਵਾਹਿਗੁਰੂ। ਇੱਧਰ ਡਏ ਵੀ ਫੁੱਲ ਦੀ ਸੇਵਾ ਹੋਣ ਡਈ, ਵੀਰ ਡਏ ਫੁੱਲ। ਇੱਧਰ ਵੀਰ ਇੱਧਰ ਤਿਆਰੀ ਕਰਨ ਡਏ ਆ ਝੋਲੀਆਂ ਦੀ, ਪ੍ਰਸ਼ਾਦ ਵਰਤਾਉਣ ਵਾਸਤੇ।
ਸੰਗਤ ਬੈਠੀ ਆਣ ਕੇ। ਪੰਜ ਪਿਆਰੇ ਬੰਨ੍ਹ ਵਾਸਤੇ ਬਿਲਕੁਲ। ਪੰਜ ਪਿਆਰੇ। ਸਤਿ ਸ੍ਰੀ ਅਕਾਲ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। 10 ਬੇਨਤੀ ਹੋਣ ਲੱਗੀ ਪੰਜ ਪਿਆਰੇ ਕਰਨ ਦੇ। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਵਾਹਿਗੁਰੂ, ਸੰਗਤ ਆਈ ਵੇ। ਬਾਬਾ ਜੀ ਦਾ ਨਗਰ ਕੀਰਤਨ ਤੁਰਨ ਲੱਗਾ ਹੁਣ। ਸੰਗਤ ਆਈ ਹੈ।
ਸੰਗਤ ਬਿਲਕੁਲ ਤਿਆਰ ਹੈ ਸੇਵਾ ਕਰਨ ਵਾਸਤੇ। ਬੱਚੇ ਬਿਲਕੁਲ ਤਿਆਰੀ 'ਚ ਆ। ਹਾਂਜੀ, ਹਾਂਜੀ, ਤਿਆਰੀ 'ਚ ਬਿਲਕੁਲ ਬੱਚੇ। ਨਗਰ ਕੀਰਤਨ ਤੁਰ ਪਿਆ ਜੀ। ਨਗਰ ਕੀਰਤਨ ਤੁਰ ਪਿਆ ਵਾਹਿਗੁਰੂ ਜੀ। ਬਾਬਾ ਜੀ ਦੇ ਸਥਾਨ ਤੋਂ। ਸੇਵਾ ਹੋ ਰਹੀ ਗਾੜੀ ਗਾੜੀ, ਬੱਚੇ ਕਰ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਪ੍ਰੇਮ ਨਾਲ ਵਾਹਿਗੁਰੂ ਜੀ ਜਾਣਾ ਵਾ, ਮਹਾਰਾਜ ਦਾ ਪ੍ਰਕਾਸ਼ ਅੱਗੇ ਅੱਗੇ, ਗੁਰੂ ਗ੍ਰੰਥ ਸਾਹਿਬ ਜੀ ਅੱਗੇ, ਆਪਾਂ ਪਿੱਛੇ ਪਿੱਛੇ ਜਾਣਾ ਵਾ ਸੰਗਤਾਂ ਨੇ। ਸੰਗਤ ਬਾਰੇ ਕਰਦੇ ਜਾਣਾ, ਮਹਾਰਾਜ ਦਾ ਨਾਮ ਲੈਂਦੇ ਜਾਣਾ ਵਾਹਿਗੁਰੂ ਜੀ।
ਸੰਗਤ ਜਾ ਰਹੀ ਗੁਰੂ ਜੀ ਦੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
Bluetooth device is ready to pair.
ਨਗਰ ਕੀਰਤਨ ਜਾ ਰਿਹਾ ਜੀ ਸੰਗਤ ਜੀ।
ਪੁਲ ਤੋਂ ਲੰਘਣ ਦਿਆ ਤੇ ਹੁਣ ਆਪਾਂ ਪਿੰਡ ਜਾ ਕੇ ਜਿਹੜਾ ਪੜਾਅ ਲੱਗੂਗਾ, ਆਪਾਂ ਤੁਹਾਨੂੰ ਉੱਥੇ ਚੱਲ ਕੇ ਦਿਖਾਉਂਦੇ ਆ। ਬਾਬਾ ਜੀ ਦੇ ਦਰਬਾਰ ਤੋਂ ਇੱਥੇ ਤੁਰ ਪਿਆ। ਹੁਣ ਗਰਾਊਂਡ 'ਚ ਪਹੁੰਚਣ ਵਾਲਾ ਵਾਹਿਗੁਰੂ ਜੀ ਆਪਣਾ ਪਹਿਲਾ ਪੜਾਅ, ਉੱਥੇ ਚੱਲ ਕੇ ਆਪਾਂ ਤੁਹਾਨੂੰ ਸੰਗਤ ਦੇ ਦਰਸ਼ਨ ਕਰਾਉਂਦੇ ਆ। ਗਰਾਊਂਡ 'ਚ ਆ ਗਿਆ ਜੀ ਨਗਰ ਕੀਰਤਨ। ਪਹਿਲਾ ਪੜਾਅ ਇੱਥੇ ਲੱਗੂਗਾ, ਉਸ ਤੋਂ ਬਾਅਦ ਅਗਲਾ ਪੜਾਅ ਹੈ। ਆ ਗਏ ਆਪਾਂ ਗਰਾਊਂਡ ਦੇ ਵਿੱਚ। ਸੰਗਤਾਂ ਛਕਾ ਰਹੀਆਂ, ਭੰਡਾਰੇ ਚੱਲਣ ਡਏ ਖੁੱਲ੍ਹੇ। ਪਹਿਲਾ ਦੀਵਾਨ ਇੱਥੇ ਲੱਗਾ ਆਪਣਾ ਗਰਾਊਂਡ 'ਚ।
ਡੁੱਬਦੀ ਦਾ ਗੁਰਾਂ ਨੇ ਸੀ ਬੇੜਾ ਤਾਰਿਆ, ਵਿੱਚ ਦਿੱਲੀ ਦੇ ਸੀ ਨੌਵੇਂ ਗੁਰਾਂ ਸੀਸ ਵਾਰਿਆ, ਵਿੱਚ ਦਿੱਲੀ ਦੇ ਸੀ ਨੌਵੇਂ।
ਦੂਸਰਾ ਪੜਾਅ ਆ ਗਿਆ ਜੀ।
ਕਿਰਪਾ ਕਰ।
ਵੇਸਣ ਵੰਡਦੇ ਹੋਏ।
ਇੱਕੋ ਹੀ ਕਹੂੰਗਾ।
ਤੇਰਾ ਮੈਰ ਗੰਦੇ ਹੋ ਗਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਹਾਂਜੀ। ਆਖਰੀ ਆਵਾਜ਼ ਇਹੋ ਆ ਵੀ ਆਪਾਂ ਬਾਦਲ ਸਾਹਿਬ ਨੂੰ ਵੋਟਾਂ ਪਾਉਣੀਆਂ ਵਾ। ਵਾਹਿਗੁਰੂ। ਸੁਖਬੀਰ ਸਿੰਘ ਬਾਦਲ ਸੁੱਖਾ। ਵਾਹਿਗੁਰੂ, ਆਪਾਂ ਫੈਨ ਉਹਦੇ ਆ। ਹਾਂਜੀ ਹਾਂਜੀ। ਆ ਵੀ ਬਲੌਗਰ ਜੈਮਲ ਸਿੰਘ ਗਿੱਲ, ਕਿਹੜਾ ਵਾ ਚੈਨਲ?
ਆ ਓਏ ਓਏ ਓਏ।
ਗਲਤੀ ਸੰਗਤ ਨੇ ਅਸੀਂ ਪਹਿਲੀ ਵਾਰ ਮਾਈਕ 'ਚ ਬੋਲਣ ਡਏ ਆ, ਹੌਲੀ ਹੌਲੀ ਲਗਾ ਰਾਜਨੀਤੀ 'ਚ ਪੈਰ ਰੱਖਾਂਗੇ। ਤੇ ਸੁਖਬੀਰ ਬਾਦਲ ਜੀ ਵੇਖੋ ਕਦੋਂ ਆਉਂਦੇ ਆਪਾਂ ਨੂੰ ਮਿਲਣ। ਆ ਮੈਨੂੰ ਲੱਗਣ ਡਿਆ ਦੋ ਨਹੀਂ ਚੱਲਣ ਡਿਆ ਵਿੱਚੋਂ। Hello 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 hello, good good.
ਹੁਣ ਆਪਣੇ ਚੌਂਕ 'ਚ ਆ ਗਿਆ, ਤੀਜੇ ਲਾਗਲੇ ਆਪਣੇ ਚੌਂਕ 'ਚ ਬਾਬਾ ਜੀ।
ਵਾਹਿਗੁਰੂ ਵਾਹਿਗੁਰੂ।
ਆਪਣੇ ਚੌਂਕ 'ਚ ਆ ਗਿਆ ਹੁਣ ਇੱਥੇ ਨਗਰ ਕੀਰਤਨ। ਨਗਰ ਕੀਰਤਨ ਆ ਗਿਆ ਹੁਣ ਚੌਂਕ 'ਚ ਆਪਣੇ ਮਹਾਰਾਜ। ਪੰਜ ਪਿਆਰੇ ਅੱਗੇ। ਚੌਂਕ 'ਚ ਆ ਗਏ ਮਹਾਰਾਜ ਜੀ। ਵਾਹਿਗੁਰੂ ਨਾਮ ਵਾਹਿਗੁਰੂ ਨਾਮ ਵਾਹਿਗੁਰੂ। ਬਾਬਾ ਜੀ। ਟੇਕੋ ਮੈਂ ਟੇਕੋ।
ਇੱਧਰ ਆ ਕੇ ਵਾਹਿਗੁਰੂ ਸਾਈਡ ਤੇ ਮੱਥਾ ਟੇਕ ਲੈਣ।
ਚਲੋ ਚਲੋ।
ਚਲੋ ਚਲੋ।
ਮਹਾਰਾਜ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਜੀ। ਵੀਰ ਸੇਵਾ ਕਰਦੇ ਬਾਬੇ ਦੀ ਗਾੜੀ ਜਲਦੀ। ਪਿੰਡ ਜੱਟੇ ਚ ਆ ਗਏ, ਚੌਥਾ ਪੜਾਅ ਬਾਬੇ ਜੱਟੇ ਸੰਗਤ। ਇਹ ਪਿੰਡ ਜੱਟਾ ਇੱਧਰ ਵਾਲਾ ਲਾਗੇ ਪੈਂਦਾ ਬਿਲਕੁਲ। ਬਣਾ ਦੇ ਵਲੌਗ। ਸੰਗਤ ਆਉਣ ਡਈ। ਹੁਣ ਆਪਾਂ ਪਿੰਡ ਜੱਟੇ ਚ ਆ ਗਏ ਆ, ਬਿਲਕੁਲ ਨੇੜੇ ਹੀ ਆ, ਨਾਲ ਹੀ ਲੱਗਦਾ ਪਿੰਡ ਵੀ। ਨਾਲ ਨਾਲ ਹੀ।
ਆ ਚਾਚੇ ਦੀ ਫੋਟੋ ਲਿਆ ਵਿੱਚ।
ਇਹ ਪਿੰਡ ਦਾ ਬਹੁਤ ਸੰਯੋਗ ਆ। ਸਾਡੀ ਸੰਗਤ ਜਿਹੜੀ ਆਉਂਦੀ ਬਾਬੇ ਸਿਰ ਦੇ ਜੱਟੇ ਦਾ ਬਹੁਤ ਸੰਯੋਗ ਹੁੰਦਾ। ਮੇਲੇ ਤੇ ਕੋਈ ਪ੍ਰੋਗਰਾਮ ਕਰਾਉਂਦੇ ਵੀ ਬਹੁਤ ਸੰਯੋਗ ਦਿੰਦੇ ਆ। ਇਧਰ ਪੰਡਾਲ ਲੱਗੇ ਜੇ। ਜੱਟੇ ਦੇ ਗੁਰਦੁਆਰੇ 'ਚ ਪਹੁੰਚ ਚੁੱਕੇ ਆ। ਇਹ ਜੱਟੇ ਦਾ ਆਪਣੇ ਲਾਗਲਾ ਪਿੰਡ ਦਾ ਗੁਰਦੁਆਰਾ ਵਾ।
ਅਮਰ ਵਸੇ ਪਰਮਾਤਮਾ ਤੇਰੇ ਅੰਦਰ, ਦੀਦ ਪਾਉਣ ਲਈ ਭੇਟ ਚੜ੍ਹਾਉਣ ਵੇਲੇ। ਹਰ ਹਰ ਨਾਮ ਜਪੰਦਿਆਂ ਕਛ ਨਾ ਗਏ ਜਮ ਕਾਲ। ਨਾਨਕ ਮਨ ਤਨ ਸੁਖੀ ਹੋਏ, ਅੰਤੇ ਮਿਲੇ ਗੋਪਾਲ। ਤੁਲਸੀ ਇਸ ਸੰਸਾਰ ਮੈਂ ਭਾਂਤ ਭਾਂਤ ਕੇ
ਬਾਬਾ ਜੀ ਦੇ ਪੜਾਅ ਤੇ ਲੰਗਰ ਛਕਾਇਆ ਜਾਂਦਾ।
ਜਿਸ ਲਈ ਰਿਸ਼ੀਆਂ ਮੁਨੀਆਂ ਕੀਤੀ ਤੈਨੂੰ ਸਦਾ ਨਮਸਕਾਰ ਜੀ ਮੇਰਾਂ ਦਿਆ ਸਾਈਆਂ। ਕਵਿਤਾ ਦੀ ਖਿੜ ਜਾਏ ਬਹਾਰ ਜੀ, ਕਵਿਤਾ ਦੀ ਖਿੜ ਜਾਏ ਬਹਾਰ ਜੀ ਮੇਰਾਂ ਦਿਆ ਸਾਈਆਂ।
ਨਗਰ ਕੀਰਤਨ ਆ ਗਿਆ ਵੀ ਗੁਰਦੁਆਰੇ ਪਹੁੰਚ ਗਿਆ ਜੀ। ਹਾਂ, ਚੱਲ। ਨਗਰ ਕੀਰਤਨ ਗੁਰਦੁਆਰੇ ਆ ਗਿਆ ਸ਼ਾਮਾਂ ਨੂੰ। ਵਾਹ। ਸ਼ਾਮਾਂ ਦਾ ਟਾਈਮ ਹੈ, ਨਗਰ ਕੀਰਤਨ ਆ ਗਿਆ।
ਆ ਲਾਈਏ ਹੁਣ।
ਫੋਟੋ ਮੁੰਡੇ ਖਿਚਵਾਉਣ ਲੱਗੇ ਆ।
ਚਲੋ ਬਸ, ਇੱਧਰ ਲਗਾ ਦੇ। ਚਲਾ ਦੇ।